ਪੰਜਾਬ roadways ਤੇ punbus ਕੰਟਰੈਕਟ ਵਰਕਰਸ ਯੂਨੀਅਨ ਦਾ ਸਰਕਾਰ ਖਿਲਾਫ ਮੋਰਚਾ ਅੱਜ ਵੇਖਣ ਨੂੰ ਮਿਲਿਆ। ਪੰਜਾਬ ਭਰ ਦੇ 27 ਦੇ ਕਰੀਬ ਬੱਸ ਡਿਪੂ 2 ਘੰਟੇ ਲਈ ਬੰਦ ਕੀਤੇ ਗਏ। ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਜਾਰੀ ਨਾ ਕਰਨ ਖਿਲਾਫ ਰੋਸ ਪ੍ਰਗਟਾਇਆ ਗਿਆ। ਕਰੀਬ 2200 punbus ਤੇ ਪੰਜਾਬ roadways ਦੀਆਂ ਬੱਸਾਂ ਇਸ ਦੌਰਾਨ ਬੰਦ ਕੀਤੀਆਂ ਗਈਆਂ। ਮੰਗਾਂ ਨਾ ਮੰਨੇ ਜਾਣ ਦੀ ਸੂਰਤ ਵਿੱਚ ਅਣਮਿੱਥੇ ਸਮੇਂ ਲਈ ਹੜਤਾਲ ਦੀ ਇਸ ਦੌਰਾਨ ਚੇਤਾਵਨੀ ਵੀ ਦਿੱਤੀ ਗਈ ਹੈ। ਪੰਜਾਬ roadways ਤੇ punbus ਕੰਟਰੈਕਟ ਵਰਕਰਸ ਯੂਨੀਅਨ ਨੇ ਅੱਜ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ। ਪੰਜਾਬ ਭਰ ਦੇ 27 ਦੇ ਕਰੀਬ ਬੱਸ ਡਿਪੂ 2 ਘੰਟਿਆਂ ਲਈ ਬੰਦ ਕੀਤੇ ਗਏ। ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਜਾਰੀ ਨਾ ਕਰਨ ਖਿਲਾਫ ਇਸ ਦੌਰਾਨ ਰੋਸ ਪ੍ਰਗਟਾਇਆ ਗਿਆ। 2200 ਦੇ ਕਰੀਬ punbus ਤੇ ਪੰਜਾਬ roadways ਦੀਆਂ ਬੱਸਾਂ ਬੰਦ ਕੀਤੀਆਂ ਗਈਆਂ, ਜਿਸ ਕਾਰਨ ਸਵਾਰੀਆਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਸ ਦੌਰਾਨ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਮੰਗਾਂ ਨਾ ਮੰਨੇ ਜਾਣ ਦੀ ਸੂਰਤ ਵਿੱਚ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਜਾਵੇਗੀ। ਪੰਜਾਬ roadways ਤੇ punbus ਕੰਟਰੈਕਟ ਵਰਕਰਸ ਦਾ ਅੱਜ ਰੋਸ ਵੇਖਣ ਨੂੰ ਮਿਲਿਆ, ਜਿਸ ਕਾਰਨ ਆਮ ਜਨਤਾ ਨੂੰ, ਸਵਾਰੀਆਂ ਨੂੰ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਪੰਜਾਬ ਭਰ ਦੇ 27 ਦੇ ਕਰੀਬ ਬੱਸ ਡਿਪੂ 2 ਘੰਟਿਆਂ ਲਈ ਬੰਦ ਕੀਤੇ ਗਏ। ਕੱਚੇ ਮੁਲਾਜ਼ਮਾਂ ਦੀਆਂ ਤਨਖਾਹ ਪਿਛਲੇ ਕੁਝ ਸਮੇਂ ਤੋਂ ਜਾਰੀ ਨਹੀਂ ਹੋਈ ਹੈ, ਜਿਸ ਕਾਰਨ ਇਹ ਰੋਸ ਪ੍ਰਗਟਾਇਆ ਗਿਆ। 2200 ਦੇ ਕਰੀਬ punbus ਤੇ ਪੰਜਾਬ roadways ਦੀਆਂ ਬੱਸਾਂ ਇਸ ਦੌਰਾਨ ਬੰਦ ਕੀਤੀਆਂ ਗਈਆਂ। ਦੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਠਾਨਕੋਟ ਤੇ ਅੰਮ੍ਰਿਤਸਰ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਸਵਾਰੀਆਂ ਕਿਸ ਤਰ੍ਹਾਂ ਪਰੇਸ਼ਾਨ ਹੋ ਰਹੀਆਂ ਨੇ ਤੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਵੀ ਲਗਾਏ ਜਾ ਰਹੇ ਨੇ। ਸੋ ਮੰਗਾਂ ਨਾ ਮੰਨਣ ਦੀ ਸੂਰਤ ਵਿੱਚ ਇਹ ਹੜਤਾਲ ਲੰਮੇ ਸਮੇਂ ਤੱਕ ਕੀਤੀ ਜਾਵੇਗੀ। ਅਣਮਿੱਥੇ ਸਮੇਂ ਤੱਕ ਕਰਨ ਦੀ ਚੇਤਾਵਨੀ ਦੇ ਦਿੱਤੀ ਗਈ ਹੈ। ਪੰਜਾਬ ਭਰ ਦੇ 27 ਦੇ ਕਰੀਬ ਬੱਸ ਡਿਪੂ 2 ਘੰਟਿਆਂ ਲਈ ਬੰਦ ਕੀਤੇ ਗਏ। ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਜਾਰੀ ਨਾ ਕਰਨ ਖਿਲਾਫ ਇਹ ਰੋਸ ਪ੍ਰਗਟਾਇਆ ਗਿਆ। ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। 2200 ਦੇ ਕਰੀਬ punbus ਤੇ ਪੰਜਾਬ roadways ਦੀਆਂ ਬੱਸਾਂ ਇਸ ਦੌਰਾਨ ਬੰਦ ਕੀਤੀਆਂ ਗਈਆਂ। ਮੰਗਾਂ ਨਾ ਮੰਨੇ ਜਾਣ ਦੀ ਸੂਰਤ ਵਿੱਚ ਅਣਮਿੱਥੇ ਸਮੇਂ ਲਈ ਹੜਤਾਲ ਕਰਨ ਦੀ ਚੇਤਾਵਨੀ ਵੀ ਦੇ ਦਿੱਤੀ ਗਈ ਹੈ। ਸਵਾਰੀਆਂ ਖਾਸੀ ਪਰੇਸ਼ਾਨ ਹੋਈ। ਇਸ ਦੌਰਾਨ 2 ਘੰਟਿਆਂ ਲਈ ਬੱਸਾਂ ਬੰਦ ਕੀਤੀਆਂ ਗਈਆਂ। ਕੱਚੇ ਮੁਲਾਜ਼ਮ ਪਰੇਸ਼ਾਨ ਨੇ ਕਿਉਂਕਿ ਲੰਮੇ ਸਮੇਂ ਤੋਂ ਉਹਨਾਂ ਨੂੰ ਤਨਖਾਹ ਨਹੀਂ ਮਿਲੀ। ਜ਼ਾਹਿਰ ਤੌਰ ਤੇ ਪਰਿਵਾਰ ਦੀ ਜ਼ਿੰਮੇਵਾਰੀ ਹੈ ਤੇ ਉਹ ਸਾਫ਼ ਨਜ਼ਰ ਆਇਆ ਅੱਜ।
ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਜੇਕਰ ਕੱਲ੍ਹ ਤੀਕ ਸਾਡੀਆਂ ਤਨਖਾਹਾਂ ਰਿਲੀਜ਼ ਨਹੀਂ ਹੁੰਦੀਆਂ ਤੇ ਫਿਰ ਕੋਈ ਵੱਡੇ ਐਕਸ਼ਨ ਜਿਹੜੇ ਉਹ ਸੰਘਰਸ਼ ਅਸੀਂ ਉਲੀਕਾਂਗੇ, ਤੇ ਜਿਹਦੇ ਵਿੱਚ ਪੰਜਾਬ ਦੇ ਪੁਲ, ਮੇਨ ਜਿਹੜੇ ਰੂਟ ਨੇ, ਉਹ ਵੀ ਪ੍ਰਭਾਵਿਤ ਹੋ ਸਕਦੇ, ਬੰਦ ਹੋ ਸਕਦੇ ਆ, ਤੇ ਤਨਖਾਹ ਜਿਹੜੀ ਹੜਤਾਲ ਆ ਉਹ ਅਣਮਿੱਥੇ ਸਮੇਂ ਲਈ ਹੋ ਸਕਦੀ।
ਸਰਕਾਰ ਜਿਹੜਾ ਸਾਡਾ ਕੁਝ ਨਹੀਂ ਕਰਨ ਜਾ ਰਹੀ, ਸਿਰਫ ਇੱਕ ਲਾਰੇ ਲੱਪੇ ਸਾਨੂੰ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਲਾਏ ਜਾ ਰਹੇ ਆ। ਅਗਲਾ ਸਟੈਪ ਇਹ ਆ ਜੀ, ਜੇ ਸਰਕਾਰ ਅੱਜ ਸਾਡੀਆਂ ਤਨਖਾਹਾਂ ਰਿਲੀਜ਼ ਕਰ ਦਿੰਦੀ ਹੈ ਠੀਕ ਹੈ, ਨਹੀਂ ਕਰਦੀ ਤਾਂ 23 ਤਰੀਕ ਤੋਂ ਅਸੀਂ ਅਣਮਿੱਥੇ ਸਮੇਂ ਲਈ ਜਿਹੜੇ ਪੰਜਾਬ ਦੇ 27 ਦੇ 27 ਡਿਪੂ ਜਿਹੜੇ ਉਹ ਬੰਦ ਕੀਤੇ ਜਾਣਗੇ।
ਜਦੋਂ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਈ ਸੀ, ਉਦੋਂ ਸਰਕਾਰ ਨੇ ਬੜੇ ਬੜੇ ਤਗੜੇ ਵਾਅਦੇ ਕੀਤੇ ਸੀ ਵੀ ਪਹਿਲੀ ਕੈਬਨਿਟ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਿਆਂਗੇ, ਤੇ ਹੁਣ ਪੱਕੇ ਕਰਨ ਦੀ ਤਾਂ ਬੜੀ ਦੂਰ ਦੀ ਗੱਲ ਆ ਵੀ ਪੰਜਾਬ ਸਰਕਾਰ ਕੋਲ ਜਿਹੜੇ ਕੱਚੇ ਕੰਮ ਆ ਪੰਜਾਬ ਰੋਡਵੇਜ਼ ਤੇ ਪਨਬਸ ਤੇ ਪੀਆਰਟੀਸੀ ਦੇ ਵਿੱਚ, ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਪਾ ਜਾ ਰਹੀਆਂ। ਹੁਣ ਅੱਜ ਦੇ ਦੇਖ ਲਓ ਤੁਸੀਂ ਵੀ ਅੱਜ 21 ਤਰੀਕ ਹੋ ਗਈ ਆ, ਅਜੇ ਕਿਸੇ ਕੰਮ ਦੀ ਤਨਖਾਹ ਨਹੀਂ ਆਈ। ਸਰਕਾਰ ਨੂੰ ਬਾਰ-ਬਾਰ ਬੇਨਤੀ ਕਰਨ ਦੇ, ਪ੍ਰੈਸ ਨੋਟ ਦੇ ਕੇ ਵੀ ਸਰਕਾਰ ਨੂੰ ਵੇਖ ਲਿਆ, ਪਰ ਸਰਕਾਰ ਇਹ ਤੇ ਆਕਾਚਾਨੀ ਕਰ ਰਹੀ ਹੈ ਵੀ ਸਰਕਾਰ ਕੋ ਸਾਡੇ ਵੱਲ ਧਿਆਨ ਨਹੀਂ ਦੇ ਰਹੀ। ਤਨਖਾਹ ਦੇਖੋ ਜੀ, ਇੱਕ ਮਹੀਨੇ ਦੀ ਪੈਂਡਿੰਗ ਹੋ ਗਈ ਤੇ ਦੂਜਾ ਮਹੀਨਾ ਵੀ ਹੋ ਗਿਆ ਨਾਲ।
ਸਾਡੀ ਉਹਨਾਂ ਅੱਗੇ ਬੇਨਤੀ ਹੈ ਕਿ ਟਰਾਂਸਪੋਰਟ ਦੀ ਪਾਲਿਸੀ ਆਪਣੇ ਨਾਲ ਲੱਗਦੀ ਸਟੇਟ ਹਿਮਾਚਲ ਟਰਾਂਸਪੋਰਟ ਚੋਂ ਲੈ ਲੈਣ। ਉੱਥੇ 2 ਸਾਲ ਵਾਲੇ ਬੰਦੇ ਕੰਟਰੈਕਟ ਵਾਲੇ ਨਾਲ ਨਾਲ ਹੀ ਮਹਿਕਮਿਆਂ 'ਚ ਮਰਜ ਕੀਤੇ ਜਾਂਦੇ ਆ ਤੇ ਠੇਕੇਦਾਰੀ ਸਿਸਟਮ ਉੱਥੇ ਬਿਲਕੁਲ ਖਤਮ ਕਰ ਦਿੱਤਾ ਗਿਆ। ਤੇ ਸਾਡੀ ਸਰਕਾਰ ਅੱਗੇ ਇਹੋ ਬੇਨਤੀ ਹੈ, ਜਿਹੜੇ ਵਰਕਰ 24 ਘੰਟੇ ਦਿਨ ਰਾਤ ਸੜਕਾਂ ਤੇ ਕੰਮ ਕਰ ਰਹੇ ਆ, ਇਹਨਾਂ ਦੀ ਤਨਖਾਹਾਂ ਸਮੇਂ ਸਿਰ ਪਾਈਆਂ ਜਾਣ।
बस 1.5 घंटा लेट है। अब 1.5 घंटा तो हमें यहाँ पे बैठे बैठे हो गया है। हाँ, फर्स्ट टाइम आए हैं हम, पता भी नहीं हमें। और बाकी हमने जाना है डलहौजी जाना है हमने। आशा करते हैं भई आगे ठीक ठाक रहे, कोई दिक्कत ना आए।